ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਨੰਬਰ ਹੈਗਾ 9871823917। ਅੱਜ ਵੀਰੇ ਤੁਹਾਥੋਂ ਮਾਫੀ ਵੀ ਚਾਹੁੰਦੇ ਆਂਗੇ, ਕਿਉਂਕਿ ਆਪਣਾ ਗੈਪ ਬਾਹਲਾ ਪੈ ਗਿਆ, ਫੋਨ ਫਾਨ ਬਹੁਤ ਆਈ ਜਾਂਦੇ ਸੀ। ਆਪਾਂ ਬਸ ਇੱਥੇ ਦੇੜ ਧਰਾਈ ਕਰਦੇ ਸੀ ਮਕਾਨ ਦੀ, ਪਸ਼ੂਆਂ ਵਾਲੇ ਸਾਈਡ ਦੀ, ਇਹਦਾ ਕਰਕੇ ਆਪਾਂ ਤੋਂ ਵੀਡੀਓ ਨਹੀਂ ਪਈ। ਚੈਨਲ ਨੂੰ ਵੀਰੇ ਕਰ ਲਓ ਸਬਸਕ੍ਰਾਈਬ ਤੇ ਕਰ ਦਿਓ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਅੱਜ ਤੁਹਾਡੇ ਵਾਸਤੇ ਆਪਾਂ ਦੂਜਾ ਸੂਆ ਝੋਟੀ, 10 ਦਿਨਾਂ ਦੀ ਸੂਈ ਵੀ ਤੇ 10 ਕਿਲੋ ਤੋਂ ਉੱਤੇ ਦੁੱਧ ਰੈਡੀ। ਚਵਾਈ ਤੁਹਾਨੂੰ ਸਾਰੀ ਕਰਕੇ ਦਿਖਾਵਾਂ। ਮਗਰ ਆ ਗਈ ਨੀਲੀ ਰਾਵੀ ਨਸਲ ਦੀ ਕੱਟੀ। ਬੱਚੇ ਤੋਂ ਪੁੱਛਦੇ ਹਾਂ ਡਿਟੇਲ। ਆ ਜਾ ਪੁੱਤ।
ਸਾਰਿਆਂ ਨਾਲੋਂ ਪਹਿਲਾਂ ਤਾਂ ਜੀ Dhillon dairy Farm Bathinda ਦੇਖਣ ਵਾਲਿਆਂ ਨੂੰ ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ ਜੀ।
ਇੱਧਰ ਨੂੰ ਆ ਮਾੜਾ।
ਜੇ ਸਾਡੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਸਾਡੀ ਵੀਡੀਓ ਲਾਈਕ ਕਰੋ, ਜੇ ਸਾਡੇ ਹੋਰ ਮੱਝਾਂ ਲੈਣੀਆਂ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਠੀਕ ਹੈ ਜੀ, ਠੀਕ ਆ ਪੁੱਤ, ਕੀ ਡਿਟੇਲ ਆ ਝੋਟੀ ਦੀ?
ਇਹ ਝੋਟੀ ਬਈ ਦੂਜਾ ਸੂਆ ਸੂਈ ਆ।
ਹਾਂਜੀ।
ਇਹਦੇ ਥੱਲੇ ਬਈ 10 ਲੀਟਰ ਦੁੱਧ ਜਮਾ ਤਿਆਰ ਆ।
ਹਾਂਜੀ।
ਤੇ ਇਹ ਬਈ 10 ਦਿਨਾਂ ਦੀ ਸੂਈ ਵੀ ਆ।
ਅਤੇ ਮਗਰ ਇਹਦੇ ਨੀਲੀ ਰਾਵੀ ਨਸਲ ਦੀ ਆ ਗਈ ਕੱਟੀ ਤੇ ਚਵਾਈ ਆਪਾਂ ਕਰਕੇ ਦਿਖਾਵਾਂਗੇ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਵੀਰੇ, ਆਹ ਵੇਖੋ ਕਿੰਨੀ ਸੋਹਣੀ ਕੱਟੀ ਹੈਗੀ, ਫੇਸ ਕੁਆਲਿਟੀ ਕੱਟੀ ਪੂਰੀ, ਸਾਰੇ ਕਰੈਕਟਰ ਇਹਦੇ ਪੂਰੇ ਕਰਦੀ ਹੈ ਨੀਲੀ ਰਾਵੀ ਦੇ। 10 ਦਿਨਾਂ ਦੀ ਤੇ ਪਲੀ ਪੁਲੀ ਵੀ ਪੂਰੀ ਆ, ਦੁੱਧ ਪੂਰਾ ਛੱਡਦੇ ਆ। ਥਣ ਥੁਣ ਮੈਂ ਤੁਹਾਨੂੰ ਕਰਾਉਂਗਾ ਚੈੱਕ। ਕੱਢ ਲਾ ਪੁੱਤ ਬਾਹਰ ਨੂੰ ਕਰਾ, ਤੋਰਾ ਤਾਰਾ ਤੁਹਾਨੂੰ ਕਰਾਉਣੇ ਆ ਚੈੱਕ। ਬਣੇ ਰਹੋ ਵੀਡੀਓ ਦੇ ਨਾਲ ਐਂਡ ਤਾਈਂ ਤੇ ਸਾਰੀ ਵੀਡੀਓ ਆਪਾਂ ਸਾਰੀ ਚਵਾਈ ਕਰਕੇ ਦਿਖਾਵਾਂਗੇ। ਪੂਰੀ ਵਧੀਆ ਸਾਰੀ ਚਵਾਈ ਕਰਕੇ ਤੁਹਾਨੂੰ ਚੈੱਕ ਕਰਾਵਾਂ। ਸਿੰਗ ਸੁੰਗ ਪੂਰਾ ਚੰਗਾ, ਕੱਦ ਕਾਠ ਦੀ ਪੂਰੀ ਵਧੀਆ ਝੋਟੀ ਹੈਗੀ। ਆ ਥਣ ਲੇਵਾ ਤੁਸੀਂ ਨੇੜ ਤੋਂ ਚੈੱਕ ਕਰ ਲਓ ਇਹਦਾ, ਥੱਲੇ ਤੋਂ ਇੱਕ ਨੰਬਰ। ਆ ਦੂਜੀ ਸਾਈਡ ਤੋਂ ਕਰ ਲਓ ਇਹਦਾ ਸਿੰਗ ਸੁੰਗ ਚੈੱਕ, ਪੂਰੀ ਵਧੀਆ। ਆਹ ਦੇਖੋ ਜੀ, ਤਾਂ ਤੋਂ ਐ ਪਈ ਹੈਗੀ, ਪੂਰੇ ਵੱਡੇ ਕੱਦ ਕਾਠ ਦੀ ਆ, ਕੋਈ ਛੋਟੀ ਨਾ ਗਿਣਿਓ। ਆ ਦੂਜੀ ਸਾਈਡ ਤੇ ਤੁਹਾਨੂੰ ਮੈਂ ਥਣ ਚੈੱਕ ਕਰਵਾ ਦਿੰਨਾਗਾ। ਆਹ ਲਓ ਜੀ, ਕੋਈ ਨਹੀਂ ਕੋਈ ਨਹੀਂ। ਆਹ ਦੇਖੋ ਜੀ ਥਣ ਥੁਣ, ਆਹ ਸਿੰਗ ਸੁੰਗ ਇਧਰਲੇ ਪਾਸੇ ਚੈੱਕ ਕਰ ਲਓ, ਵੱਡੇ ਕੱਦ ਕਾਠ ਦੀ ਆ। ਦੁੱਧ ਆਪਾਂ ਤੁਹਾਨੂੰ 10 ਕਵਾਂਗੇ, 11 ਤਿਆਰ ਹੈਗਾ, ਠੰਡਾ ਕਰਕੇ ਮਿਣ ਕੇ ਲਿਜਾ ਸਕਦੇ ਹੋ। ਫੋਨ ਵੀਰ ਬਣ ਕੇ ਉਹੀ ਕਰਿਆ ਕਰੋ ਜਿਨ੍ਹਾਂ ਨੇ ਲੈਣੀ ਹੁੰਦੀ ਆ। ਨੰਬਰ ਆਪਣਾ ਹੈਗਾ 9871823917, ਪਿੰਡ ਦੁੱਲੇ ਵਾਲਾ, ਜ਼ਿਲ੍ਹਾ ਬਠਿੰਡਾ, ਨੇੜੇ ਜੰਗੀਆਣਾ ਤੇ ਭਾਈ ਰੂਪਾ। ਚਵਾਈ ਤੁਹਾਨੂੰ ਕਰਕੇ ਦਿਖਾਵਾਂਗੇ। ਛੱਡ ਪੁੱਤ ਬੱਚਾ ਕਰਾ,
ਛੱਡ।
ਬਾਲਟੀ ਲਿਆਂਦੀ।
ਹਾਂ।
ਠੀਕ ਆ, ਛੱਡੋ ਜੀ, ਪਸਮਾ ਦੇ ਪੁੱਤ, ਬਹਿ ਜਾ। ਇਹ ਤਾਂ ਵੀਰੇ ਊਂ ਵੀ ਨਹੀਂ ਹਿਲਦੀ ਗੀ। ਆ ਲਓ ਜੀ, ਪਸਮਾ ਦੇ ਟਿਕਾ ਕੇ ਕਰ ਲਓ ਚੈੱਕ। ਆਪਾਂ ਨੂੰ ਮਹੀਨਾ ਹੀ ਲੱਗ ਗਿਆ ਇੱਥੇ ਕੰਮ ਧੰਦੇ 'ਚ, ਵੀਡੀਓ ਨਹੀਂ ਬਣੀ ਕੋਈ, ਫੋਨ ਬਹੁਤ ਹੁੰਦੇ। ਨਾਲੇ ਵੀਰੇ ਹੁਣ ਕਰ ਲਿਆ ਕਰੋ, ਕੋਈ ਗੱਲ ਨਹੀਂ, ਵੀਡੀਓ ਨੂੰ ਫੋਨ ਫਾਨ ਹੁਣ ਆਪਾਂ ਬਣਾ ਦਿਆ ਕਰਾਂਗੇ, ਹੁਣ ਕੋਈ ਗੱਲ ਨਹੀਂ।
ਕਿਉਂਕਿ ਨਾਰਾਜ਼ ਬਹੁਤ ਬੰਦੇ ਹੋ ਗਏ, ਆਪਾਂ ਤੋਂ ਜਾਇਆ ਨਹੀਂ ਗਿਆ, ਕਿਉਂਕਿ ਮੈਂ ਇਕੱਲਾ ਬੰਦਾ ਘਰੇ, ਮੇਰਾ ਕੰਮ ਨਹੀਂ ਲੋਟ ਆਉਂਦਾ। ਤੇ ਆ ਬੱਚਾ ਚਾਹੁੰਦਾ ਵੀਰੋ, ਤੁਸੀਂ ਦੇਖ ਸਕਦੇ ਹੋ। ਥਣ ਤੁਹਾਨੂੰ ਕਰਾਵਾਂ ਚੈੱਕ। ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ, ਆ ਗਈ ਹੈ ਝੋਟੀ, ਕਰ ਲਓ ਚੈੱਕ। ਬੱਚਾ ਆਪਾਂ ਬੰਨ ਰਹੇ ਆ ਤੇ ਬੱਚੇ ਨੂੰ ਨਹੀਂ ਦੁੱਧ ਆਪਾਂ ਬੜਾ ਛੱਡਿਆ, ਮਗਰੋਂ ਵੀ ਨਹੀਂ ਕਰਦੇ, ਊਂ ਪਿਆ ਦਿਆਂਗੇ ਮਾੜਾ ਮੋਟਾ ਕਿਲੋ ਪਾਈ ਆ ਤੇ ਭਾਵੇਂ ਛੱਡਤਾ ਹੋਵੇ। ਆ ਜਾ ਪੁੱਤ, ਕਰਾ ਦੇ ਫਿਰ ਥਣ ਨੇੜ ਤੋਂ ਚੈੱਕ। ਆ ਦੇਖੋ ਜੀ, ਪਸਮਾ ਪੂਰਾ ਵਧੀਆ, ਇੱਕ ਨੰਬਰ ਧਾਰਾ ਧੂਰਾ ਪੂਰਾ ਨੇ ਤੇ ਥੱਲੇ ਤਾਂ ਨਲਕੇ ਵਰਗੀ ਚਵਾਈ ਇਹਦੀ, ਚਿੱਕੜੀ ਵਾਲੇ ਆ ਵੀਰੇ ਇਹਦੇ ਥੱਲੇ ਤਾਂ। ਆ ਲਓ ਜੀ, ਖੜਕਦੀ ਆ।
ਹੂੰ।
ਲਓ ਜੀ, ਬਾਲਟੀ ਦੇਖ ਲਓ। ਆ ਲਓ ਵੀਰੇ, ਹੁਣ ਤੁਹਾਨੂੰ ਪਾਉਂਦੇ ਰਿਹਾ ਕਰਾਂਗੇ ਝੋਟੀਆਂ ਚੰਗੀਆਂ ਤੋਂ ਚੰਗੀਆਂ। ਲੈ ਕਰਾ ਦੇ ਪੁੱਤ ਥਣ ਕਰਾ, ਮੂਹਰਲਾ ਦੁੱਧ ਚੈੱਕ ਆਈ ਜਾਂਦੀ ਆ ਵੀਡੀਓ ਵਿੱਚ।
ਹੂੰ।
ਭੋਰਾ ਕੋਈ ਹੈਲ ਨਹੀਂ ਝੁੱਲ ਨਹੀਂ, ਗੰਨਿਆਂ ਵਰਗੀਆਂ ਧਾਰਾਂ। ਬਸ ਜਿਹੋ ਜਿਹਾ ਨਲਕਾ ਗੇੜ ਲਿਆ ਜਾਂ ਇੱਕ ਦੀ ਮੋਟਰ ਦੀ ਸੁੱਕ ਛੱਡ ਲਈ, ਉਹੀ ਗੱਲ ਆ ਵੀਰੇ। ਪਾਣੀ ਮਾਰਦੀ ਆ ਨਾ ਕੱਢ ਕੇ ਧਾਰ, ਉਹੀ ਚੀਜ਼ ਆ। ਨੂੰ ਕੱਲੀ ਕੱਲੀ ਚੀਜ਼ ਚੈੱਕ ਕਰਾਵਾਂਗੇ। ਜਿਹੜੀ ਆ ਵੀਡੀਓ ਆਪਾਂ ਵੀਰੋ ਬਾਹਰੋਂ ਪਾਉਣੇ ਹੁੰਦੇ ਆਗੇ, ਉਹਦੀ ਆਪਣੀ ਏਡੀ ਕੋਈ ਤਸੱਲੀ ਨਹੀਂ, ਉਹ ਆਪਾਂ ਮੌਕੇ ਤੇ ਗਏ ਹੁੰਦੇ ਆ 2 ਮਿੰਟ ਅਗਲੇ ਦੇ ਘਰੇ। ਜਿਹੜੀ ਆਪਣੇ ਘਰ ਦੀ ਵੀਡੀਓ, ਵੈਸੇ ਤਾਂ ਆਪਾਂ ਨੂੰ ਤੁਸੀਂ ਚੋ ਕੇ ਲਿਜਾ ਸਕਦੇ ਹੋ, ਮੇਰੇ ਤੇ ਬੇਸ਼ੱਕ ਇਹ ਨਾ ਤੇ ਜਾ ਕਰੋ, ਤੇ ਇਹਦੀ ਗਰੰਟੀ ਵੀ ਹੁੰਦੀ ਆ ਆਪਣੀ, ਕਿਉਂਕਿ ਬਹੁਤ ਲੋਕ ਫੋਨ ਕਰੀ ਜਾਂਦੇ ਆ, ਬਾਈ ਵੀਡੀਓ ਕਾਹਤੋਂ ਪਾਉਣੋਂ ਹਟ ਗਿਆ ਤੂੰ। ਤੇ ਅੱਜ ਆਪਾਂ ਝੋਟੀ ਲੈ ਕੇ ਆਂਦੇ, ਲੈ ਕੇ ਵੀ ਨਗੀਨਾ ਹੀ ਆਂਦੀ ਆ, ਵੱਡੇ ਕੱਦ ਕਾਠ ਦੀ ਆ, ਚੰਗੀ ਝੋਟੀ ਆ। ਤੇ ਹੁਣ ਤੁਹਾਨੂੰ ਪਸ਼ੂ ਇੱਥੇ ਹਰ ਵਕਤ ਮਿਲਿਆ ਕਰਨਗੇ। ਫੋਨ ਜਦੋਂ ਮਰਜ਼ੀ ਕਰ ਲਿਆ ਕਰੋ, ਜੇ ਕਿਸੇ ਨੇ ਵੀਡੀਓ ਬਣਾਉਣੀ ਉਹ ਵੀ ਕਰ ਲਿਆ ਕਰੋ। ਤੇ ਵੀਰੇ ਫੋਟੋਆਂ ਭੇਜ ਦਿਆ ਕਰੋ ਜਾਂ 2 ਮਿੰਟਾਂ 'ਚ ਟੇਢਾ ਮੋਬਾਈਲ ਕਰਕੇ ਵੀਡੀਓ ਬਣਾ ਕੇ ਭੇਜ ਦਿਆ ਕਰੋ, ਉਹਦਾ ਕੋਈ ਖਰਚਾ ਨਹੀਂ, ਤੇ ਆਪਾਂ ਪਾ ਦਿਆ ਕਰਾਂਗੇ। ਲੈ ਪੁੱਤ ਕਰਾਈ ਚੈੱਕ ਮੂਹਰਲੇ ਥਣਾਂ ਦਾ ਦੁੱਧ ਦੇਖ ਲਓ ਜੀ। ਹੁਣ ਆਪਾਂ ਚਵਾਈ ਕਰ ਰਹੇ ਹਾਂ ਮਗਰਲੇ ਥਣਾਂ ਦੀ। ਥਣ ਥੋੜਾ ਇੰਨਾ ਚੰਗਾ ਲੱਗਿਆ ਝੋਟੀ ਨੂੰ, ਇੱਕ ਨੰਬਰ। ਟਾਈਮ ਟੂ ਟਾਈਮ ਚੋ ਰਹੇ ਆ। ਪਹਿਲੀ ਗੱਲ ਆਪਾਂ 2 ਟਾਈਮ ਚੋਏ ਬਿਨਾਂ ਝੋਟੀ ਦੀ ਵੀਡੀਓ ਨਹੀਂ ਕਰਦੇ। ਝੋਟੀ ਹੋਵੇ ਕੋਈ ਵੀ, ਧਾਰਾਂ ਧੂਰਾਂ ਪੂਰੀਆਂ ਲੈਂਦੀ ਆ। ਹੌਸਲਾ ਵਧਾਇਆ ਕਰੋ ਵੀਰੇ, ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਚੰਗਾ। ਜੇ ਕੋਈ ਮਾੜਾ ਲੱਗਦਾ ਮਾੜਾ ਵੀ ਕਰਿਆ ਕਰੋ, ਕੋਈ ਐ ਨਹੀਂ ਆਪਾਂ ਆਂਹਦੇ, ਚੰਗਾ ਹੀ ਕਰਿਆ ਕਰੋ। ਤੇ ਪੈਰ ਨਹੀਂ ਪੱਟਿਆ ਜਿੱਥੇ ਖੜੀ ਆ, ਇੱਕ ਨੰਬਰ ਆ ਗਈ।
ਐਂ ਵੀਰੇ ਜੇ ਤੁਸੀਂ ਹੌਸਲਾ ਵਧਾਓਗੇ, ਵਧਾਇਆ ਬਹੁਤ ਹੌਸਲਾ, ਬਹੁਤ ਜ਼ਿਆਦਾ ਚੰਗਾ ਤੁਸੀਂ ਰਿਸਪੌਂਸ ਦਿੱਤਾ ਗਾ। ਤੇ ਮੁੱਲ ਵੀਰੇ ਇਹਦਾ ਫੋਨ ਤੇ ਹੋਊਗਾ, ਹੋਊ ਜਮਾ ਜਾਇਜ਼ ਮੱਝ ਦੇ ਹਿਸਾਬ ਨਾਲ। ਜੇ ਆਪਾਂ ਕਹਿ ਦਈਏ ਬਾਹਲਾ ਹੀ ਇਹਦਾ ਘੱਟ ਹੋਊਗਾ, ਉਹ ਵੀ ਨਹੀਂ ਹੋਣਾ, ਝੋਟੀ ਹੈਗੀ ਚੰਗੀ। ਤੇ ਮੁੱਲ ਆਪਾਂ ਫੋਨ ਤੇ ਕਰਾਂਗੇ। ਆਨਲਾਈਨ ਮੰਗਾਉਣੀ ਉਹ ਤੁਹਾਡੀ ਸਿਰਦਰਦੀ ਆ, ਆਫਲਾਈਨ ਲਿਜਾਣੀ ਆ ਉਹ ਤੁਹਾਡੀ ਇੱਛਾ ਹੈ, ਉਹ ਤੁਹਾਡੀ ਸਿਰਦਰਦੀ ਆ ਸਾਰੀ। ਆਪਾਂ ਨੂੰ ਕੋਈ ਟੈਨਸ਼ਨ ਨਹੀਂ, ਜਦੋਂ ਮਰਜ਼ੀ ਲੈ ਜਾਓ, ਜਦੋਂ ਮਰਜ਼ੀ ਨਾ ਲੈ ਕੇ ਜਾਓ, ਠੀਕ ਆ। ਬਸ ਵੀਰ ਬਣ ਕੇ ਸਾਥ ਦਿਆ ਕਰੋ ਜ਼ਰੂਰ, ਸਾਥ ਦੀ ਲੋੜ ਆ ਤੁਹਾਡੇ ਦੀ ਮੈਨੂੰ। ਚੰਗੇ ਤੋਂ ਚੰਗਾ ਪਸ਼ੂ ਆਪਾਂ ਪਹੁੰਚਾਉਂਦੇ ਰਵਾਂਗੇ। ਲੈ ਵੀਰੇ ਬਾਲਟੀ ਦਾ ਦਿੱਤੀ ਜਮਾ ਕਿਨਾਰੀ ਕਰ, ਥੋੜਾ ਬੱਚੇ ਨੂੰ ਛੱਡ ਦਿੰਦੇ ਆਪਾਂ ਕਿਲੋ ਕੁ। ਆ ਦਿਖਾ ਦੀ, ਦੁੱਧ ਹਜੇ ਪਿਆ ਡੋਕੇ ਵਧੀਆ, ਅੱਧਾ ਕਿਲੋ ਹੋਵੇ ਕਿਲੋ ਹੋਵੇ। ਆ ਬਾਲਟੀ ਦਿਖਾ ਦੀ ਤੇ ਬੱਚਾ ਮੈਂ ਛੱਡ ਰਿਹਾ ਹੈਗਾ। ਚੱਲੋ ਵੀਰੇ। ਥੱਲੇ ਚੋਲ ਭੋਰਾ ਵੀ ਨਹੀਂ ਝੋਟੀ। ਹੋਰ ਵੀਰੇ Dhillon dairy Farm ਵੇਖਣਾ ਹੈ ਸਾਰਿਆਂ ਦਾ ਐਂਡ ਤਾਈਂ ਤਹਿ ਦਿਲੋਂ ਧੰਨਵਾਦ ਜੀ।